ਭਰਾਵੋ, ਜੋ ਇਹ ਸਾਡੇ ਕਰਨਲ ਵੀਰ ਨਾਲ ਹੋਇਆ ਭਰਾਵੋ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਜਦ ਅੱਜ ਇੱਕ ਸਾਬਕਾ ਫੌਜੀ ਨਾਲ ਇਹ ਕੁਝ ਹੋ ਸਕਦਾ ਹੈ ਤਾਂ ਸਾਡੇ ਆਮ ਨਾਗਰਿਕਾਂ ਨਾਲ ਕੀ ਨਹੀਂ ਹੋ ਸਕਦਾ ਭਰਾਵੋ। ਇਹ ਤਾਂ ਇਸ ਕਰਕੇ ਜਿਹੜੀ ਭੈਣ ਜਸਵਿੰਦਰ ਨੇ ਇਹ ਆਪਣੀ ਇਹ ਚਲਾਈ ਸੀ, ਇਹਨਾਂ ਨੇ ਉੱਥੇ ਥਾਂ ਉੱਥੇ ਗਏ ਹਸਪਤਾਲ 'ਚ, ਇਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕਰੀ। ਇਹਨਾਂ ਨੇ ਉਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੀ, ਪਰ ਉਹ ਡਰੇ ਨਹੀਂ, ਦਬੇ ਨਹੀਂ। ਤਾਂ ਭਰਾਵੋ, ਭੈਣ ਜਸਵਿੰਦਰ ਨੂੰ ਅਸੀਂ ਸਲਾਮ ਕਰਦੇ ਹਾਂ, ਅਸੀਂ ਉਹਦੇ ਹੌਸਲੇ ਨੂੰ ਸਲੂਟ ਕਰਦੇ ਹਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਹ ਐਲਾਨ ਕਰਦੇ ਹਾਂ ਕਿ ਭੈਣ ਜਸਵਿੰਦਰ ਦੀ ਪਿੱਠ ਤੇ ਅਸੀਂ ਹਰ ਟਾਈਮ ਖੜੇ ਰਹਾਂਗੇ। ਤੇ ਭਰਾਵੋ, ਤੁਹਾਨੂੰ ਪਤਾ ਹੈ ਦਿੱਲੀ ਅੰਦੋਲਨ ਟੂ ਚੱਲਿਆ ਤੇਰਾਂ ਫਰਵਰੀ ਤੋਂ। ਜਿਹੜੇ ਵੀਰ ਅੰਦੋਲਨ 'ਚ ਬੈਠੇ ਸੀ, ਤੁਸੀਂ ਦੇਖਿਆ ਹਰਿਆਣੇ ਦੀ ਸਰਕਾਰ ਨੇ ਕਿਸ ਤਰ੍ਹਾਂ ਬੜੀਆਂ ਬੜੀਆਂ ਕੰਧਾਂ ਕੱਢ ਕੇ, ਬੈਰੀਕੇਡ ਲਾ ਕੇ ਸਾਡੇ ਉਹਨਾਂ ਵੀਰਾਂ ਉੱਪਰ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਭਰਾਵੋ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ। ਛੱਬੀ ਜਨਵਰੀ ਨੂੰ ਫਰਵਰੀ ਨੂੰ ਸਾਡੇ ਸ਼ੁਭਕਰਨ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਇੱਥੋਂ ਦੀ ਪੰਜਾਬ ਸਰਕਾਰ ਨੇ ਉਹਨਾਂ ਹਰਿਆਣਾ ਸਰਕਾਰ ਉੱਪਰ ਕੋਈ ਐਫ ਆਰ ਨਹੀਂ ਕਰੀ ਭਰਾਵੋ। ਇਹ ਆ ਸਾਡੇ ਇਸ ਪੰਜਾਬ ਸਰਕਾਰ ਦੀ ਨਲਾਇਕੀ। ਤਾਂ ਅਸੀਂ ਆਮ ਜਨਤਾ ਇੱਥੋਂ ਕਿੱਥੋਂ ਉਮੀਦ ਭਾਲਦੇ ਹਾਂ ਕਿ ਅਸੀਂ ਸੁਰੱਖਿਆ? ਅੱਜ ਸਾਨੂੰ ਲੋੜ ਹੈ ਸਿਰ ਜੋੜ ਕੇ ਲੜਨ ਦੀ। ਅਸੀਂ ਸਾਰੇ ਇੱਕ ਹੋ ਕੇ ਸਿਰ ਜੋੜ ਕੇ ਤਾਂ ਸੰਘਰਸ਼ ਕਰੀਏ। ਜੇ ਕੁਝ ਮਿਲ ਸਕਦਾ ਹੈ ਤਾਂ ਸਾਨੂੰ ਇਹਨਾਂ ਸੰਘਰਸ਼ਾਂ ਦੇ ਰਾਹ ਤੋਂ ਮਿਲ ਸਕਦਾ ਹੈ। ਭਰਾਵੋ, ਸੱਤ ਮੀਟਿੰਗਾਂ ਤੋਂ ਬਾਅਦ ਜਦੋਂ ਸਾਡੇ ਆਗੂ ਉੱਥੋਂ ਬਾਹਰ ਜਾ ਰਹੇ ਸੀ ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰਾਂ ਚੋਂ ਅਰੈਸਟ ਕੀਤਾ ਗਿਆ। ਇਹ ਆ ਸਾਡੇ ਪੰਜਾਬ ਸਰਕਾਰ ਦੀ ਨਲਾਇਕੀ ਭਰਾਵੋ। ਤਾਂ ਦੂਜੇ ਪਾਸੇ ਮੀਟਿੰਗਾਂ ਦੇ ਸੱਦੇ ਦੇ ਰਹੇ ਨੇ, ਤਾਂ ਸਾਡੇ ਉਹਨਾਂ ਭਰਾ ਭਰਾਤਰੀ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹ ਮੀਟਿੰਗਾਂ ਕੈਂਸਲ ਕਰੀਆਂ। ਭਰਾਵੋ, ਇਹ ਅੱਜ ਲੜਾਈ ਪੂਰੇ ਵਰਲਡ ਦੀ ਹੈ। ਜੇ ਕਿਸਾਨ ਰੁਲ ਰਿਹਾ, ਅੱਜ ਸੜਕਾਂ ਤੇ ਜਵਾਨ ਰੁਲ ਰਿਹਾ ਹੈ। ਇਹ ਸਾਡੀ ਪੰਜਾਬ ਸਰਕਾਰ ਦੀ ਨਲਾਇਕੀ ਹੈ। ਅੱਜ ਸਾਨੂੰ ਇਕਜੁੱਟਤਾ ਹੋ ਕੇ ਲੜਾਈ ਲੜਨ ਦੀ ਲੋੜ ਹੈ, ਚਾਹੇ ਉਹ ਕਿਸਾਨ ਦੀ ਲੜਾਈ ਹੈ, ਚਾਹੇ ਉਹ ਜਵਾਨ ਦੀ ਲੜਾਈ ਹੈ। ਜੇ ਇਕਜੁੱਟ ਹੋਵਾਂਗੇ ਤਾਂ ਅਸੀਂ ਆਪਣੇ ਸੰਘਰਸ਼ਾਂ 'ਚ ਪ੍ਰਾਪਤੀਆਂ ਕਰ ਸਕਦੇ ਹਾਂ ਭਰਾਵੋ। ਤਾਂ ਇਸ ਬੇਨਤੀ ਨੂੰ ਲੈ ਕੇ ਜਿਵੇਂ ਅੱਜ ਸਾਡੇ ਨੌਜਵਾਨਾਂ ਨਾਲ ਹੋ ਰਿਹਾ ਭਰਾਵੋ, ਇਹ ਉਹ ਨੌਜਵਾਨ ਨੇ ਜਿਹੜੇ ਸਾਡਾ ਸਰਹੱਦਾਂ ਤੇ ਲੜਾਈਆਂ ਲੜਦੇ ਨੇ। ਜੇ ਨੌਜਵਾਨ ਅੱਜ ਸਰਹੱਦਾਂ ਤੇ ਬੈਠੇ ਆ ਤਾਂ ਅਸੀਂ ਸੁੱਖ ਦੀ ਨੀਂਦ ਸੌਂਦੇ ਆ। ਇਹਨਾਂ ਨਾਲ ਅੱਜ ਇਹ ਕੁਛ ਹੋ ਰਿਹਾ ਤਾਂ ਸਾਡੇ ਨਾਲ ਕੀ ਹੋਊਗਾ? ਇਸ ਕਰਕੇ ਭਰਾਵੋ, ਲੜਾਈ ਵੱਡੀ ਹੈ, ਆਪਾਂ ਨੂੰ ਇਕਜੁੱਟਤਾ ਦੀ ਲੋੜ ਹੈ ਤਾਂ ਆਪਾਂ ਇਹ ਸੰਘਰਸ਼ ਜਿੱਤ ਸਕਦੇ ਹਾਂ। ਮੈਂ ਇੱਕ ਨਾਰਾ ਲਾਉਂਗੀ, ਸੈਕਟਰੀ ਸਾਹਿਬ ਖੜੇ ਹੋ ਗਏ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਜੈ ਸੰਘਰਸ਼, ਜੈ ਜਿੱਤ ਲੜਦੇ ਲੋਕ।
ਸਤਿਕਾਰਯੋਗ ਮੇਰੇ ਸਾਬਕ ਸੈਨਿਕ ਸਾਥੀ ਤੇ ਭੈਣਾਂ ਤੇ ਹੋਰ ਕਿਸਾਨ ਆਗੂ ਤੇ ਵਰਕਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਦਿਨਾਂ ਤੋਂ ਇੱਥੇ ਬਾਠ ਪਰਿਵਾਰ ਦੇ ਪਰਿਵਾਰ ਤੇ ਪੁਲਿਸ ਵੱਲੋਂ ਕੀਤੇ ਤਸ਼ੱਦਦ ਦੇ ਖਿਲਾਫ ਸਾਬਕਾ ਸੈਨਿਕ ਤੇ ਹੋਰ ਵੱਖ-ਵੱਖ ਜਥੇਬੰਦੀਆਂ ਇਨਸਾਫ ਲੈਣ ਦੇ ਲਈ ਇਕੱਠੇ ਹੋਏ ਆ। ਇਹ ਇੱਥੇ ਸਾਥੀ ਬੋਲ ਕੇ ਜਾਂਦੇ ਆ ਤੇ ਭਗਵੰਤ ਮਾਨ ਦੀ ਸਰਕਾਰ ਕਹੇ ਜੀ ਆ ਤੇ ਕਿਹੋ ਜਿਹੀ ਸਰਕਾਰ ਹੋਵੇ ਤੇ ਕਿਹੋ ਜਿਹੇ ਹੋਰ ਮੰਤਰੀ ਬਣਨ, ਤੇ ਗੱਲ ਲੋਕ ਲੋਕਾਂ ਦੇ ਚਿਹਰੇ ਜਾਂ ਲੋਕਾਂ ਦੀਆਂ ਪੱਗਾਂ ਬਦਲਣ ਨਾਲ, ਸਰਕਾਰਾਂ ਬਦਲ ਕੇ ਲੈ ਕੇ ਆਉਣ ਨਾਲ ਫਰਕ ਨਹੀਂ ਪੈਂਦਾ। ਇਸ ਪੰਜਾਬ ਦੀ ਧਰਤੀ ਤੇ ਨਹੀਂ, ਭਾਰਤ ਦੀ ਧਰਤੀ ਤੇ ਸਾਰੀਆਂ ਸਟੇਟਾਂ ਦੇ ਵਿੱਚ ਕਿਤੇ ਨਹੀਂ ਕਿਸੇ ਨੂੰ ਦੇਖਿਆ ਜਾਂਦਾ ਕਿ ਇਹ ਮਿਲਟਰੀ ਦੇ ਲੋਕ ਆ ਜਾਂ ਮਿਲਟਰੀ ਵਾਲਿਆਂ ਦਾ ਪਰਿਵਾਰ ਆ ਜਾਂ ਕਿਸੇ ਹੋਰ ਕਿਸੇ ਗਰੀਬ ਦਾ ਪਰਿਵਾਰ ਆ ਜਾਂ ਕੋਈ ਆਪਣੇ ਹੱਕ ਮੰਗਦੇ ਆ, ਤੇ ਭਰਾਵੋ ਇੱਥੇ ਅੰਨ੍ਹੇ ਵਾਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਕੱਲੇ ਕੱਲੇ ਪਰਿਵਾਰ ਦੇ ਅੱਗੇ ਦੋ ਦੋ ਮਿਲਟਰੀ ਦੇ, ਦੋ ਦੋ ਪੁਲਿਸ ਦੇ ਬੰਦੇ ਖੜਾ ਕੇ ਤੇ ਉਹਨਾਂ ਦੇ ਨੌਜਵਾਨਾਂ ਨੂੰ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਅੱਤਵਾਦੀ ਕਹਿ ਕੇ ਮੁਕਾਇਆ ਤੇ ਉਹਨਾਂ ਦੇ ਅੱਠ ਅੱਠ ਨੌ ਨੌ ਸਾਲ ਦੇ ਬੱਚੇ ਚੁੱਕ ਕੇ ਦੇਸ਼ ਦੀਆਂ ਦੂਜੀਆਂ ਜੇਲ੍ਹਾਂ ਦੇ ਵਿੱਚ ਕਿਵੇਂ ਭੇਜਿਆ। ਤੇ ਅੱਜ ਤੁਸੀਂ ਮਨੀਪੁਰ ਦੇ ਵਿੱਚ ਜਾ ਕੇ ਦੇਖ ਲਓ ਤੇ ਕੁਝ ਮਹੀਨੇ ਪਹਿਲਾਂ ਇੱਕ ਮਿਲਟਰੀ ਅਫਸਰ ਦੀ ਔਰਤ ਦੇ ਨਾਲ ਉਸ ਦੇ ਸਾਹਮਣੇ ਕਿਵੇਂ ਬਲਾਤਕਾਰ ਕਰਕੇ ਉਸ ਨੂੰ ਮਾਰਿਆ ਗਿਆ। ਇਹ ਇਕੱਲੇ ਪੰਜਾਬ ਦੀ ਕਹਾਣੀਆਂ ਨਹੀਂ, ਇਹ ਉਦੋਂ ਠੀਕ ਲੱਗੂਗਾ ਜਿਵੇਂ ਅੱਜ ਸਾਡੇ ਸਾਬਕਾ ਸੈਨਿਕ ਇਸ ਮੈਦਾਨ ਦੇ ਵਿੱਚ ਖੜੇ ਆ। ਜੇ ਸੱਚੀ ਮੁੱਚੀ ਕਿਤੇ ਡਿਊਟੀ ਕਰਨ ਵਾਲੇ ਕਰਨਲ ਸਾਹਿਬ ਦੇ ਬਰਾਬਰ ਦਾ ਕੋਈ ਅਧਿਕਾਰੀ, ਜੇ ਇੱਕ ਵੀ ਅਧਿਕਾਰੀ ਇਹ ਕਹਿ ਦਿੰਦਾ ਕਿ ਤੁਸੀਂ ਸਾਡੇ ਨਾਲ ਅਨਿਆਂ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਇਹਨਾਂ ਨੂੰ ਮੂੰਹ ਨਹੀਂ ਖਾਣੀ ਪੈਂਦੀ। ਇਹ ਸੀਬੀਆਈ ਜਾਂਚ ਕੀ, ਇਹ ਇਹਨਾਂ ਦੀ ਜਾਂਚ ਦਾ ਕੀ, ਇਹਨਾਂ ਨੂੰ ਹੁਣ ਨੂੰ ਕਦੋਂ ਦੇ ਪੁੱਠੇ ਟੰਗੇ ਹੁੰਦੇ।
ਪਰ ਜਿਵੇਂ ਆ ਚਾਰ ਦਿਨ ਪਹਿਲਾਂ ਕਿਸਾਨਾਂ ਦੇ ਮੋਰਚੇ ਕਿਵੇਂ ਉਹਨਾਂ ਨੇ ਉਖਾੜੇ ਆ ਤੇ ਕਿਵੇਂ ਚੌੜੇ ਉਹ ਦੱਸਦੇ ਆ, ਤੇ ਉੱਥੋਂ ਸਾਰਾ ਸਮਾਨ ਆ ਜਿਹੜਾ ਇੱਕ ਸਾਲ ਤੋਂ ਵੱਧ ਸਮੇਂ ਤੋਂ ਲੋਕਾਂ ਨੇ ਤਿਲ ਤਿਲ ਇਕੱਠਾ ਕਰਕੇ ਇੱਕ ਘਰ ਵਸਾ ਕੇ ਉੱਥੇ ਬੈਠੇ ਆਪਦੀਆਂ ਮੰਗਾਂ ਮਨਾਉਣ ਦੇ ਲਈ, ਤੇ ਇਹਨਾਂ ਨੇ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਘਰਾਂ ਨੂੰ ਉਜਾੜਿਆ ਤੇ ਕਿਵੇਂ ਉਸ ਟਰੈਕਟਰ ਤੇ ਟਰਾਲੀਆਂ ਕਿਵੇਂ ਲੈ ਕੇ ਆਪਦੇ ਆਪਦੇ ਘਰਾਂ ਜਾ ਵੜੇ। ਇੱਥੇ ਦੇ ਪੁਲਿਸ ਅਫਸਰਾਂ ਦੇ ਕਹਿ ਲਓ ਵੀ ਮੁਲਾਜ਼ੇਦਾਰ, ਉਹਨਾਂ ਦਾ ਭਾਈਚਾਰਾ, ਇੱਥੋਂ ਦੇ ਮੰਤਰੀਆਂ ਦਾ ਭਾਈਚਾਰਾ, ਇੱਥੋਂ ਦੇ ਸਰਪੰਚ ਪੰਚ ਉੱਥੋਂ ਕਿਵੇਂ ਸੈਂਕੜਿਆਂ ਦੀ ਗਿਣਤੀ 'ਚ ਟਰਾਲੀਆਂ ਲੈ ਕੇ ਆਪਦੇ ਆਪਦੇ ਘਰਾਂ ਨੂੰ ਲੈ ਕੇ ਚਲੇ ਗਏ। ਤੇ ਅੱਜ ਜਿਹੜਾ ਗੁਰਲਾਲ ਘਨੌਰ ਐਮਐਲਏ ਆ, ਤੇ ਜਦੋਂ ਉਹਦੀ ਕਰਤੂਤਾਂ ਨੰਗੀਆਂ ਹੁੰਦੀਆਂ ਨੇ ਤਾਂ ਉਹ ਕਿਵੇਂ ਚੀਕਾਂ ਮਾਰਦਾ ਤੇ ਪੂਰੇ ਪੁਆਧ ਨੂੰ ਇਸ ਪਾਸੇ ਲੈ ਜਾਂਦਾ ਕਿ ਪੁਆਧ ਦੇ ਲੋਕ ਇਹੋ ਜਿਹਾ ਹੇਰਾ ਫੇਰੀਆਂ ਨਹੀਂ ਕਰਦੇ। ਤੇ ਫਿਰ ਇੱਕ ਸੌ ਜਿਹੜੀ ਵੀਹ ਟਰਾਲੀ ਹੈ ਸ਼ੰਭੂ ਮੋਰਚੇ ਤੋਂ ਇਕੱਲੇ ਤੋਂ ਗਈ ਹੈ, ਤੇ ਫਿਰ ਉਹ ਕਿੱਥੇ ਗਈ ਹੈ? ਸੋ ਇਹ ਜਿਹੜੀਆਂ ਚੀਜ਼ਾਂ ਨੇ ਭਰਾਵੋ, ਸਾਨੂੰ ਇਹਨਾਂ ਬਾਰੇ ਸੋਚਣਾ ਪੈਣਾ, ਇਹ ਇੱਕ ਲੀਕ ਕੱਢਣੀ ਪੈਣੀ ਆ। ਇੱਕ ਪਾਸੇ ਪੀੜਤ ਲੋਕ ਹੋਣਗੇ ਤੇ ਦੂਜੇ ਪਾਸੇ ਆ ਹੋਣਗੇ। ਸੱਚੀ ਮੁੱਚੀ ਇਨਸਾਫ ਦੀ ਕਿਰਨ ਉਦੋਂ ਹੋਊਗੀ ਜਦੋਂ ਸਾਡੇ ਇਹਨਾਂ ਅਫਸਰਾਂ ਦੀਆਂ ਸੰਗੀਨਾਂ ਦੇ ਮੂੰਹਾਂ ਮਹਿਲਾਂ ਵੱਲ ਹੋਣਗੇ। ਇਹ ਅੱਜ ਇੱਥੇ ਇੱਕ ਭਾਵੇਂ ਐਡੀ ਕੁ ਗੱਲ ਲੱਗਦੀ ਆ, ਪੰਜਾਬ ਦੇ ਵਿੱਚ ਜਿੰਨੀਆਂ ਸਰਕਾਰਾਂ ਆਈਆਂ ਨੇ ਸਾਰਿਆਂ ਨੇ ਸਾਡੇ ਲੋਕਾਂ ਤੇ ਅਤਿਆਚਾਰ ਕੀਤੇ ਆ। ਪ੍ਰਕਾਸ਼ ਸਿੰਘ ਬਾਦਲ ਨੇ ਸੱਤਰ ਨੌਜਵਾਨ ਜਿਉਂਦੇ ਭੱਠਿਆਂ ਦੇ ਵਿੱਚ ਸਾੜਿਆ, ਰਿਕਾਰਡ ਬੋਲਦਾ। ਤੇ ਬੇਅੰਤ ਬੁੱਚੜ ਨੇ ਪੱਚੀ ਹਜ਼ਾਰ ਨੌਜਵਾਨਾਂ ਦੀਆਂ ਲਾਸ਼ਾਂ ਅਣਪਛਾਤੀਆਂ ਕਹਿ ਕੇ ਕਿਵੇਂ ਸਾੜੀਆਂ ਨੇ, ਤੇ ਉਹਨਾਂ ਨੂੰ ਉਜਾਗਰ ਕਰਨ ਦੇ ਲਈ ਜਸਵੰਤ ਖਾਲੜੇ ਨੂੰ ਕਿਵੇਂ ਕੋਹ ਕੋਹ ਕੇ ਮਾਰ ਕੇ ਦਰਿਆਵਾਂ ਦੇ ਵਿੱਚ ਸੁੱਟਿਆ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਭਰਾਵੋ, ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਸਟੇਜ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਠੀਕ ਆ, ਸਾਡੀ ਹਾਜ਼ਰੀ ਫਿਲਹਾਲ ਘੱਟ ਆ ਕਿਉਂਕਿ ਸਾਡੇ ਸਾਰੇ ਪ੍ਰੋਗਰਾਮ ਨੇ, ਕਾਫੀ ਪ੍ਰੋਗਰਾਮ ਸਾਡੇ ਆ ਮੋਰਚੇ ਜਿਹੜੇ ਬਾਹਰ ਬਾਰਡਰਾਂ ਤੇ ਲੱਗੇ ਹੋਏ ਸੀ, ਤੇ ਇੱਕ ਸਾਡਾ ਮੋਰਚਾ ਪਟਿਆਲੇ ਦਾ ਭਾਦਸੋਂ ਸ਼ਹਿਰ ਦੇ ਵਿੱਚ ਇੱਕ ਯੈਸ ਬੈਂਕ ਨੇ ਕਿਸਾਨ ਨਾਲ ਠੱਗੀ ਮਾਰੀ ਆ, ਉੱਥੇ ਅੱਠ ਦਿਨ ਹੋ ਗਏ ਮੋਰਚਾ ਲੱਗਿਆ। ਥਾਣੇਦਾਰ ਸਾਨੂੰ ਦਬਕੇ ਮਾਰ ਦਿੰਦਾ, ਪਰ ਬੈਂਕ ਅਧਿਕਾਰੀ ਜਿਨ੍ਹਾਂ ਨੇ ਠੱਗੀ ਮਾਰੀ ਆ ਉਹ ਉਹਨਾਂ ਦੇ ਨਾਲ ਘਿਓ ਖਿਚੜੀ ਬੈਠੇ ਉੱਥੇ ਖਾਂਦੇ ਆ ਤੇ ਪੀਂਦੇ ਆ ਥਾਣੇ ਦੇ ਵਿੱਚ। ਸੋ ਸਾਡੀ ਇੰਨੀ ਕੁ ਮਜਬੂਰੀ ਆ, ਪਰ ਫੇਰ ਵੀ ਜੇ ਕਿਤੇ ਕੋਈ ਕਾਲ ਆਉਂਦੀ ਆ ਸਾਂਝੀ ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹਦੇ 'ਚ ਆਪਦੇ ਬਲਬੂਤੇ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਸਾਥੀ ਤੇ ਸਾਡੇ ਕਿਸਾਨ ਤੇ ਇੱਥੇ ਬੈਠੇ ਅਫਸਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਮੋਰਚੇ ਦੇ ਵਿੱਚ ਕਰਨਲ ਬਾਠ ਸਾਹਿਬ ਨਾਲ ਹੋਏ ਪੁਲਿਸ ਤਸ਼ੱਦਦ ਦੇ ਖਿਲਾਫ ਐਸ ਡੀਸੀ ਦਫ਼ਤਰ ਦੇ ਅੱਗੇ ਬੈਠੇ ਹਾਂ। ਪਿਛਲੇ ਬਾਈ ਤਰੀਕ ਤੋਂ ਇਹ ਮੋਰਚਾ ਚੱਲ ਰਿਹਾ ਹੈ ਕਿ ਸਾਡੇ ਕਰਨਲ ਸਾਹਿਬ ਨਾਲ ਇੱਥੇ ਦੀ ਪੁਲਿਸ ਨੇ ਤਸ਼ੱਦਦ ਕੀਤਾ, ਪਰ ਇੱਥੇ ਦਾ ਐਸਐਸਪੀ ਤੇ ਇੱਥੇ ਦਾ ਮਾਨਸਾ ਮੁੱਖ ਮੰਤਰੀ ਬਿਲਕੁਲ ਹੀ ਇਸ ਗੱਲ ਤੇ ਧਿਆਨ ਦੇ ਰਿਹਾ। ਉਹੀ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਪਿਛਲੇ ਸਾਲਾਂ ਦੇ ਵਿੱਚ ਆਪਣੀਆਂ ਰੀਲਾਂ ਦੇ ਵਿੱਚ ਵੀ ਆ ਘੋੜੀ ਤੇ ਜਾਂਦੇ ਨੇ ਭੁੱਕੀ ਵੇਚਦੇ ਤੇ ਪਿੱਛੇ ਪੁਲਿਸ ਲਾ ਲਓ, ਕਹਿੰਦੇ ਦਸ ਦਸ ਰੁਪਏ ਸਿੱਟੀ ਜਾਓ, ਪੁਲਿਸ ਪਿੱਛੇ ਰਹਿ ਜਾਂਦੀ ਹੁੰਦੀ ਹੈ। ਇਹ ਇਸ ਤਰ੍ਹਾਂ ਦੇ ਬਦਨਾਮ ਕਰਦਾ ਸੀਗਾ ਪੁਲਿਸ ਨੂੰ। ਅੱਜ ਉਹੀ ਪੁਲਿਸ ਇਹਦੀ ਚਹੇਤੀ ਬਣ ਗਈ ਤੇ ਇੱਥੇ ਸਾਡੇ ਨੌਜਵਾਨਾਂ ਤੇ ਉਹ ਅਤਿਆਚਾਰ ਕਰਦੀ ਹੈਗੀ। ਇਸ ਕਰਕੇ ਭਰਾਵੋ, ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੀ ਇਹ ਪੰਜਾਬ ਪੁਲਿਸ ਹੈ, ਆਪਾਂ ਸਾਰੀ ਨੂੰ ਇਹ ਇੱਕ ਨਿਗਾਹ ਨਾਲ ਨਹੀਂ ਦੇਖ ਸਕਦੇ। ਇਹਦੇ ਵਿੱਚ ਬਹੁਤ ਲੋਕ ਚੰਗੇ ਵੀ ਨੇਗੇ, ਇਹਦੀ ਉਦਾਹਰਨ ਹੈ ਆਪਣੇ ਕੋਲੇ, ਕਿਉਂਕਿ ਅਸੀਂ ਜੇਲ੍ਹ ਦੇ ਵਿੱਚ ਨੌਕਰੀ ਕੀਤੀ ਹੈ। ਜਦੋਂ ਅਸੀਂ ਜੇਲ੍ਹ ਦੇ ਵਿੱਚ ਨੌਕਰੀ ਕਰਦੇ ਸੀ, ਮੈਂ ਉਸ ਏਐਸਆਈ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਦੋਂ ਅਸੀਂ ਸੰਗਰੂਰ ਦਸ ਵਾਰਡ ਦੇ ਵਿੱਚ ਡਿਊਟੀ ਕਰ ਰਹੇ ਹਾਂ ਤਾਂ ਉੱਥੇ ਉਹ ਕਰਨਲ ਉਹ ਏਐਸਆਈ ਸਾਹਿਬ ਮੇਰੇ ਨਾਲ ਡਿਊਟੀ ਬੈਠਾ ਜੇਲ੍ਹ ਦੇ ਵਿੱਚ। ਮੈਂ ਉਹਨੂੰ ਕਿਹਾ ਵੀ ਜਨਾਬ ਕਿਵੇਂ ਤੁਸੀਂ ਐ ਬੈਠੇ ਹੋ? ਰੋਣ ਲੱਗ ਗਿਆ। ਮੈਂ ਗੱਲ ਕੀ ਹੋ ਗਈ ਦੱਸੋ। ਕਹਿੰਦਾ ਬਲਵਿੰਦਰ ਸਿੰਘ ਜੀ, ਕਹਿੰਦਾ ਮੇਰੇ ਇੱਕ ਬੇਟਾ ਸੀ, ਇੱਕ ਤਿੰਨ ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਕਹਿੰਦਾ ਇੰਨੀਆਂ ਲੋਕਾਂ ਨਾਲ ਇੰਨਾ ਕੁਛ ਅਤਿਆਚਾਰ ਕੀਤਾ ਲੋਕਾਂ ਦੇ, ਕਹਿੰਦਾ ਤਿੰਨ ਮਹੀਨੇ ਹੋਏ ਸੀ ਵਿਆਹ ਨੂੰ, ਕਹਿੰਦਾ ਆਤਮ ਹੱਤਿਆ ਕਰ ਗਿਆ, ਪੱਖੇ ਨਾਲ ਲਟਕ ਕੇ ਫਾਹਾ ਲੈ ਗਿਆ। ਮਤਲਬ ਇਸ ਤਰ੍ਹਾਂ ਦੇ ਜਿਹੜੇ ਉਹ ਆਪਣੇ ਆਪ ਕਹਿ ਰਿਹਾ ਸੀਗਾ ਵੀ ਮੈਂ ਲੋਕਾਂ ਨਾਲ ਕੀਤਾ ਤਾਂ ਮੇਰੇ ਨਾਲ ਭੁਗਤ ਰਹੀ ਹੈ। ਉੱਥੇ ਹੋਰ ਸੀ ਇੱਕ ਸ਼ਰਮਾ ਜੀ ਜੇਲ੍ਹ ਦੇ ਵਿੱਚ ਸੰਗਰੂਰ, ਜਿਹੜਾ ਮੈਂ ਇਮਾਨਦਾਰੀ ਦੀ ਗੱਲ ਕਰਦਾ ਵੀ ਇਹ ਪੁਲਿਸ ਰਿਸ਼ਵਤ ਲੈਂਦੀ ਹੈ, ਇਹ ਪੁਲਿਸ ਇੱਥੇ ਅਤਿਆਚਾਰ ਕਰਦੀ ਹੈ। ਉਹ ਸ਼ਰਮਾ ਜੀ ਇੰਨੇ ਇਮਾਨਦਾਰ ਸੀਗੇ ਵੀ ਅੰਦਰੋਂ ਜੇਲ੍ਹ ਦਾ ਇੱਕ ਪਾਣੀ ਦਾ ਗਲਾਸ ਨਹੀਂ ਪੀਂਦੇ ਸੀਗੇ ਤੇ ਕਿਸੇ ਤੋਂ ਰਿਸ਼ਵਤ ਲੈਣੀ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਮਾਨ ਸਾਹਿਬ, ਜਿਹੜਾ ਤੂੰ ਇਹ ਕਹਿਣਾ ਵੀ ਇੱਥੇ ਕਰਨਲ ਸਾਹਿਬ ਦੇ ਬੇਟਾ ਤੇ ਕਰਨਲ ਸਾਹਿਬ ਉੱਥੇ ਬੈਠ ਕੇ ਕਹਿੰਦਾ ਦਾਰੂ ਪੀ ਰਹੇ ਸੀਗੇ, ਵੀ ਉਹ ਅਸੀਂ ਸਾਡੇ ਬਾਰਾਂ ਬੰਦੇ ਉਹਨਾਂ ਨੇ ਉਹਨਾਂ ਨੇ ਘਸੁੰਨ ਮਾਰਿਆ, ਉਹਨੂੰ ਕੁੱਟਤਾ। ਇਹ ਤਾਂ ਉਹ ਗੱਲ ਕੀਤੀ ਹੈ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜਿਉਣ ਪਿੰਡ ਦੇ ਵਿੱਚ ਆਪਾਂ ਜ਼ਮੀਨੀ ਘੋਲ ਲੜਿਆ, ਉੱਥੇ ਢਾਈ ਸੌ ਪੁਲਿਸ ਵਾਲਾ ਸੀਗਾ ਤੇ ਸਾਡੇ ਪਿੰਡ ਜਿਉਣ ਦੇ ਬਾਰਾਂ ਨੌਜਵਾਨ, ਉੱਥੇ ਡੀਐਸਪੀ ਦੀ ਬਾਂਹ ਟੁੱਟੀ ਹੈ। ਡੀਐਸਪੀ ਪਤਾ ਕੀ ਕਹਿੰਦਾ? ਕਹਿੰਦਾ ਇਹ ਬਾਰਾਂ ਨੌਜਵਾਨਾਂ ਨੇ ਜਿਹੜੇ ਕਿਸਾਨ ਸੀਗੇ, ਕਹਿੰਦਾ ਸਾਡੇ ਢਾਈ ਸੌ ਬੰਦੇ ਦੇ ਭਾਰੂ ਪੈ ਗਏ ਤੇ ਮੇਰੀ ਬਾਂਹ ਤੋੜਤੀ। ਆ ਇਸ ਤਰ੍ਹਾਂ ਦੀਆਂ ਇਹ ਕਰਤੂਤਾਂ ਕਰਦੇ ਨੇ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਭਰਾਵੋ ਵੀ ਜਦੋਂ ਤੱਕ ਇਹ ਲੜਾਈ ਚੱਲੂਗੀ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਅਗਵਾਈ ਦੇ ਵਿੱਚ ਹੋਏ ਮੋਰਚਾ ਚੱਲ ਰਿਹਾ। ਅਸੀਂ ਸਾਡੀ ਭੈਣ ਇੱਥੇ ਬੈਠੇ ਕਰਨ ਸਾਹਿਬ ਦੇ ਬੈਫ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਮਰਦੇ ਦਮ ਤੱਕ ਅਸੀਂ ਤੁਹਾਡੇ ਨਾਲ ਖੜਾਂਗੇ, ਕਿਉਂਕਿ ਸਮੇਂ ਦੀ ਘਾਟ ਹੈ। ਸਟੇਟ ਸੈਕਟਰੀ ਸਾਹਿਬ ਖੜੇ ਹੋ ਗਏ, ਇਸ ਕਰਕੇ ਤੁਹਾਨੂੰ ਕਹਿੰਦੇ ਆ ਜਿਹੜਾ ਜਿਹੜਾ ਸਮਾਣੇ ਦਾ ਐਸਐਚਓ ਇਹ ਕਹਿੰਦਾ ਵੀ ਮੈਂ ਤਾਂ ਗਿਆ ਸੀ ਉੱਥੇ ਵੀ ਮੈਨੂੰ ਖਬਰ ਮਿਲੀ ਸੀਗੀ ਵੀ ਉੱਥੇ ਨਸ਼ਾ ਤਸਕਰ ਆਏ ਨੇ। ਨਸ਼ਾ ਤਸਕਰ ਫਿਰ ਤੂੰ ਨਹਿਰ ਤੋਂ ਭਾਖੜਾ ਤੋਂ ਹੂਟਰ ਵਜਾਉਂਦਾ ਆ, ਜੇ ਨਸ਼ਾ ਤਸਕਰ ਤੂੰ ਫੜਨੇ ਸੀਗੇ ਫਿਰ ਹੂਟਰ ਕਿਉਂ ਵਜਾਉਣਾ ਆ? ਇਹਨਾਂ ਦਾ ਵਕੀਲ ਸਾਹਿਬ ਕਹਿੰਦਾ, ਜਿਹੜੇ ਕਹਿੰਦੇ ਸਕੇ ਭਰਾ ਦੋ ਵਕੀਲ ਨੇ, ਉਹ ਇਹੀ ਜਿਹੀਆਂ ਵਕੀਲ ਸਾਹਿਬ ਨੂੰ ਅਸੀਂ ਕਹਿੰਦੇ ਆ ਉਹ ਰੱਬ ਨੂੰ ਜਾਨ ਦੇਣੀ ਹੈ, ਕੋਈ ਸੱਚ ਦੀ ਗੱਲ ਕਰ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਉਹ ਚਾਰੇ ਇੰਸਪੈਕਟਰਾਂ ਨੂੰ ਵੀ ਤੁਹਾਡੀ ਜਿਹੜੀ ਇਹ ਕਿਸਮਤ ਹੈ ਬਹੁਤ ਚੰਗੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀ ਸਿਖਲਾਈ ਯੂਨਿਟ ਨੇ ਜਦੋਂ ਬੀਕਾਨੇਰ ਸਟੇਸ਼ਨ ਤੇ ਇੱਕ ਸਾਡੇ ਨੌਜਵਾਨ ਛੁੱਟੀ ਆਉਂਦੇ ਸਮੇਂ ਉਹਦੀ ਔਰਤ ਨਾਲ ਤੇ ਉਹਦੇ ਨਾਲ ਬਦਸਲੂਕੀ ਕੀਤੀ ਸੀ ਤੇ ਪੂਰੀ ਯੂਨਿਟ ਆਈ ਸੀਗੀ, ਉਹ ਸਟੇਸ਼ਨ ਤੋੜਿਆ। ਤੇ ਇਸੇ ਤਰ੍ਹਾਂ ਪਠਾਨਕੋਟ ਦੇ ਵਿੱਚ ਛੇ ਸਿਖਲਾਈ ਦੇ ਵਿੱਚ ਐਸੇ ਤਰ੍ਹਾਂ ਕਰੂਰਤਾ ਹੋਈ ਸੀ, ਇੱਕ ਨੌਜਵਾਨ ਬਾਜ਼ਾਰ ਦੇ ਵਿੱਚ ਉਹਦੀ ਔਰਤ ਨਾਲ ਬਦਸਲੂਕੀ ਕੀਤੀ ਪੁਲਿਸ ਨੇ। ਤੇ ਅੱਜ ਪੁੱਛ ਲਓ ਪਠਾਨਕੋਟ ਦਾ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਹੈ, ਅੱਜ ਵੀ ਕਹਿੰਦਾ ਵੀ ਕਿਤੇ ਸਿਖਲਾਈ ਵਾਲੇ। ਇਸ ਕਰਕੇ ਤੇਰੀ ਕਿਸਮਤ ਚੰਗੀ ਹੈ ਵੀ ਇਹ ਬਾਠ ਸਾਹਿਬ ਅੱਜ ਯੂਨਿਟ ਦੀ ਕਮਾਂਡ ਨਹੀਂ ਕਰ ਰਹੇ ਸੀਗੇ। ਜੇ ਕਿਤੇ ਯੂਨਿਟ ਦੀ ਕਮਾਂਡ ਕਰ ਰਹੇ ਹੁੰਦੇ ਤਾਂ ਤੈਨੂੰ ਦੱਸ ਦਿੰਦੇ ਵੀ ਫੌਜ ਕੀ ਹੁੰਦੀ ਹੈ, ਦੱਸਾਂਗੇ ਤੈਨੂੰ ਹੁਣ ਵੀ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਭਰਾਵੋ ਵੀ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ।